ਤਰੀਕ ਨੂੰ ਜਿਹੜਾ ਕਿ ਰੁੜੇਕੇ ਕਲਾਂ ਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ। ਉਹ ਦੇਰ ਰਾਤ ਦੇ ਵਿੱਚ ਹੋਇਆ ਸੀਗਾ। ਜਿੱਦਾਂ ਹੀ ਸਾਨੂੰ ਇਤਲਾਹ ਮਿਲੀ, ਸਾਡੀ ਸਾਰੀ ਟੀਮਸ, ਫੋਰੈਂਸਿਕ ਟੀਮ, ਸਾਈਬਰ ਦੀ, ਸਾਡੀ technical teams and senior officers ਮੌਕੇ ਤੇ ਪਹੁੰਚ ਗਏ ਸੀਗੇ। ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ under the supervision of SPD Sandeep Mand ji, DSP Tapa Manavjit Singh and incharge CIA Baljit Singh, SHO Rureke Kalan inspector Jagjit Singh ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ। ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਇੰਟ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ਡ ਹੈਗੇ, ਪਰਮਜੀਤ ਸਿੰਘ, ਮਨਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ, ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ। ਇਹਨਾਂ ਦਾ ਆਪਸੀ ਮਤਭੇਦ ਸੀਗੇ ਕਈ ਮੁੱਦਿਆਂ ਦੇ ਵਿੱਚ। ਕੁਝ ਗੱਲਾਂ ਹੋਰ ਵੀ ਅਸੀਂ ਡਿਟੇਲ ਦੇ ਵਿੱਚ ਪਤਾ ਕਰਾਂਗੇ। ਬਸ ਉਸ ਦਿਨ ਹੀ ਇਹ ਰਾਤ ਨੂੰ ਦੇ ਵਰ ਇੰਟੌਕਸੀਕੇਟਡ ਤੇ ਇਹਨਾਂ ਨੇ ਇੱਦਾਂ ਕਰਕੇ ਕਦਮ ਉਠਾਇਆ, ਕਨਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ। ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ, ਹਥਿਆਰਾਂ ਨਾਲ ਉੱਥੋਂ ਰਫੂ ਚੱਕਰ ਹੋ ਜਾਂਦੇ ਤੇ ਨਿਕਲ ਜਾਂਦੇ, ਭੱਜ ਜਾਂਦੇ। ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ, ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂਡ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਵੀ ਬਰਾਮਦ ਕਰ ਲਿਆ ਹੈਗਾ ਸੀ।
ਸਰ, ਕਾਰਨ ਕੀ ਦੱਸਿਆ ਜਾ ਰਿਹਾ ਕਿ ਇਹ ਪਹਿਲਾਂ ਗਵਾਹ ਵੀ ਸੀ, ਪਹਿਲਾਂ ਵੀ ਇੱਕ ਨਿਹੰਗ ਸਿੰਘ ਦਾ ਸੀ ਕਤਲ?
ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ, ਉਹਦੇ ਵਿੱਚ ਇਹ ਗਵਾਹ ਸੀਗਾ। ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੌਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ ਮਤਭੇਦ ਚੱਲਦੇ ਹੀ ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦਿਆਂ ਤੇ, ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀਗੇ।
ਸਰ, ਇਹ ਕੋਈ ਦਲ ਨਾਲ ਰਲੇ ਹੋਏ ਨੇ, ਜਿਵੇਂ ਬੁੱਢਾ ਦਲ ਨੇ, ਕੋਈ ਇਸ ਤਰ੍ਹਾਂ ਕੋਈ ਗਰੁੱਪ?
ਨਹੀਂ, ਐਦਾਂ ਦਲ ਵਾਲਾ ਨਹੀਂ, ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਬੈਕ ਦੇ ਵਿੱਚ ਕੋਈ ਦਲ ਹੋਏ, ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀਗੇ।
ਸਰ, ਇਹ ਕੋਈ ਦਲ ਨਾਲ ਰਲੇ ਹੋਏ ਨੇ, ਜਿਵੇਂ ਬੁੱਢਾ ਦਲ ਨੇ, ਕੋਈ ਇਸ ਤਰ੍ਹਾਂ ਕੋਈ ਗਰੁੱਪ?
ਨਹੀਂ, ਐਦਾਂ ਦਲ ਵਾਲਾ ਨਹੀਂ, ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਬੈਕ ਦੇ ਵਿੱਚ ਕੋਈ ਦਲ ਹੋਏ, ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਆਈ।
ਤੇ ਬਾਕੀ ਦੋਵਾਂ ਦਾ ਸਰ, ਜਿਹੜੇ ਦੋ?
ਉਹ ਵੀ ਜੀ ਸਾਡੀ ਟੀਮਸ ਲੱਗੀ ਹੋਈ ਹੈ, ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਅਸੀਂ।
ਕੀ ਕੀ ਧਾਰਾਵਾਂ ਲਾਈਆਂ?
ਜੀ, ਇਹ ਜੋ ਪਰਚਾ ਦਿੱਤਾ ਸੀਗਾ, because ਇਹ 1 ਤਰੀਕ ਨੂੰ ਵਾਰਦਾਤ ਹੋਈ, ਉਸ ਦਿਨ ਤੋਂ ਨਏ ਕਾਨੂੰਨ ਅਮਲ 'ਚ ਆ ਗਏ ਸੀਗੇ ਤੇ ਅਸੀਂ 103(1) ਤੇ 3(5) ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਇਹ ਪਰਚਾ ਦਿੱਤਾ ਸੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹ ਜੀ ਨੀਅਰ ਅਬਾਊਟ 30s ਦੇ ਅਰਾਊਂਡ ਹੈਗੀ ਇਹਨਾਂ ਦੀ ਉਮਰ।
ਬਰਾਮਦ ਕੀ ਹੈ ਕੀ ਹੋਇਆ ਸਰ?
ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ, ਉਹ ਵੀ ਬਰਾਮਦ ਹੋਇਆ ਤੇ ਇੱਕ ਮੋਟਰਸਾਈਕਲ।
ਹੋਰ ਵੀ ਮੁਕੱਦਮੇ ਦਰਜ ਇਹਨਾਂ?
ਜੀ, ਹਾਲ ਕੀ ਘੜੀ ਕੋਈ ਇਹਨਾਂ ਦਾ ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਸਾਹਮਣੇ, ਬਟ ਅਭੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡਿਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ।
ਸਰ, ਕਿੰਨੇ ਦਿਨ ਦਾ ਜਿਹੜੇ ਲੁਧਿਆਣੇ ਵੀ ਕਾਂਡ ਹੋਇਆ ਪਿੱਛੇ ਨਹੀਂ, ਉੱਥੇ ਵੀ ਉਹਨਾਂ ਨਾਲ ਤਾਂ ਨਹੀਂ ਕੋਈ ਸੰਬੰਧ?
ਨਹੀਂ, ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ। ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀਗੀ ਜੋ ਇਹਨਾਂ ਨੇ ਅੰਜਾਮ ਦਿੱਤਾ ਹੈ, ਆਪਸੀ ਕੋਈ ਪਰਸਨਲ ਐਨੀਮੋਸਿਟੀ ਨੂੰ ਲੈ ਕੇ।
ਸਾਰੇ ਨਵੇਂ ਕਾਨੂੰਨਾਂ ਤਹਿਤ ਪਹਿਲਾ ਮੁਕੱਦਮਾ ਜੀ ਕਤਲ ਦਾ?
ਨਹੀਂ, ਇਹ ਜੀ ਹੋਰ, ਹਾਂ, ਪਹਿਲਾ ਮੁਕੱਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਉਹ ਸੀਗਾ।